ਇੱਕ ਵਾਰੀ ਇੱਕ ਮਸ਼ਹੂਰ ਸਥਾਪਿਤ ਸੰਸਥਾ ਨੇ ਇੱਕ ਵਿਸ਼ੇਸ਼ ਪ੍ਰਕਾਰ ਦਾ ਐਗਜ਼ਾਮ ਆਯੋਜਿਤ ਕੀਤਾ। ਪੰਦਰਾਂ ਸਾਲ ਤੋਂ ਵੀਹ ਸਾਲ ਦੇ ਵਿਦਿਆਰਥੀ ਇਸ ਵਿੱਚ ਭਾਗ ਲੈ ਸਕਦੇ ਸਨ। ਦੂਰੋਂ ਨੇੜਿਓਂ ਹਜ਼ਾਰਾਂ ਵਿਦਿਆਰਥੀਆਂ ਨੇ ਬੜੇ ਉਤਸ਼ਾਹ ਨਾਲ ਇਸ ਵਿੱਚ ਭਾਗ ਲਿਆ। ਪਿੰਡਾਂ ਦੇ, ਸ਼ਹਿਰਾਂ ਦੇ ਸਾਰੇ ਵਿਦਿਆਰਥੀਆਂ ਨੇ ਇਸ ਵਿੱਚ ਭਾਗ ਲਿਆ। ਨਿਯਤ ਸਮੇਂ ਤੇ ਐਗਜ਼ਾਮ ਸਟਾਰਟ ਹੋਇਆ। ਢਾਈ ਘੰਟੇ ਦਾ ਸਮਾਂ ਸੀ। ਕਈ ਵੱਡੇ ਤੇ ਆਬਜੈਕਟਿਵ ਟਾਈਪ ਕੁਐਸਚਨਸ ਸਨ। ਉਹਨਾਂ ਵਿੱਚੋਂ ਇੱਕ ਪ੍ਰਸ਼ਨ ਦਾ ਜ਼ਿਕਰ ਇੱਥੇ ਕੀਤਾ ਜਾ ਰਿਹਾ ਹੈ। ਪ੍ਰਸ਼ਨ ਸੀ, ਤੁਸੀਂ ਆਪਣੇ ਆਪ ਨੂੰ ਵੀਹ ਸਾਲ ਬਾਅਦ ਕੀ ਦੇਖਣਾ ਪਸੰਦ ਕਰੋਗੇ? ਇੱਕ ਵਾਕ ਵਿੱਚ ਇਸ ਦਾ ਜਵਾਬ ਦੇਣਾ ਸੀ ਤੇ ਤਿੰਨ ਸੌ ਸ਼ਬਦਾਂ ਵਿੱਚ ਆਪਣੇ ਵਿਚਾਰ ਨੂੰ ਐਕਸਪਲੇਨ ਕਰਨਾ ਸੀ। ਹਰ ਇੱਕ ਵਿਦਿਆਰਥੀ ਨੇ ਆਪਣੇ aptitude, capability, intelligence, proficiency, talent, ambition ਤੇ ਟੈਂਡੈਂਸੀ ਮੁਤਾਬਕ ਜਵਾਬ ਦਿੱਤਾ। ਬਹੁਤ ਸਾਰੇ ਵਿਦਿਆਰਥੀਆਂ ਨੇ ਆਪਣੇ ਆਪ ਨੂੰ ਡਾਕਟਰ ਦੇ ਰੂਪ ਵਿੱਚ ਦੇਖਣਾ ਪਸੰਦ ਕੀਤਾ। ਕਈਆਂ ਨੇ ਅਧਿਆਪਕ, ਲੈਕਚਰਰ, ਪ੍ਰੋਫੈਸਰ, ਵੀਸੀ ਅਤੇ ਪ੍ਰਿੰਸੀਪਲ ਦੇ ਰੂਪ ਵਿੱਚ ਆਪਣੇ ਆਪ ਨੂੰ ਦੇਖਿਆ। ਬਹੁਤ ਸਾਰਿਆਂ ਨੇ ਆਪਣੇ ਆਪ ਨੂੰ ਬਿਜ਼ਨਸਮੈਨ, ਹੋਟਲਿਸਟ, ਇੰਡਸਟਰੀਅਲਿਸਟ ਆਦਿ ਦੇਖਣਾ ਚਾਹਿਆ। ਕਿਸੇ ਨੇ ਪੋਲੀਟੀਸ਼ੀਅਨ, ਮਿਨਿਸਟਰ, ਚੀਫ ਮਿਨਿਸਟਰ ਤੇ ਪ੍ਰਾਈਮ ਮਿਨਿਸਟਰ ਦੇ ਰੂਪ ਵਿੱਚ ਆਪਣੇ ਆਪ ਨੂੰ ਦੇਖਿਆ। ਕੋਈ ਇੰਜੀਨੀਅਰ, ਸੀਏ ਜਾਂ ਸੀਓ ਬਣਨਾ ਚਾਹੁੰਦਾ ਸੀ। ਕੋਈ ਟੌਪ ਦਾ ਪਲੇਅਰ, ਕ੍ਰਿਕਟਰ ਆਪਣੇ ਆਪ ਨੂੰ ਸਮਝਦਾ ਸੀ। ਕਿਸੇ ਨੇ ਆਪਣੇ ਆਪ ਨੂੰ ਐਕਟਰ, ਸਿੰਗਰ, ਐਂਕਰ ਦੇ ਰੂਪ ਵਿੱਚ ਦੇਖਿਆ ਤੇ ਕਿਸੇ ਨੇ ਐਡਵੋਕੇਟ ਤੇ ਜੱਜ ਦੇ ਰੂਪ ਵਿੱਚ ਆਪਣੇ ਆਪ ਨੂੰ ਦੇਖਿਆ। ਕੋਈ ਪਾਇਲਟ, ਐਡਮਾਇਰਲ, ਏਅਰ ਮਾਰਸ਼ਲ ਆਪਣੇ ਆਪ ਨੂੰ ਦੇਖਣਾ ਚਾਹੁੰਦਾ ਸੀ ਤੇ ਕੋਈ ਆਈ ਏ ਐਸ ਜਾਂ ਆਈ ਆਈ ਪੀ ਐਸ ਆਫੀਸਰ ਬਣਨਾ ਚਾਹੁੰਦਾ ਸੀ, ਡੀ ਸੀ, ਕਮਿਸ਼ਨਰ ਆਦਿ ਬਣਨਾ ਚਾਹੁੰਦੇ ਸੀ। ਇਹਨਾਂ ਸਭਨਾਂ ਤੋਂ ਹਟ ਕੇ ਇੱਕ ਨੇ ਲਿਖਿਆ, ਮੈਂ ਆਪਣੇ ਆਪ ਨੂੰ ਹਰ ਪੱਖੋਂ ਖੁਸ਼ ਦੇਖਣਾ ਚਾਹੁੰਦਾ ਹਾਂ। ਦੇਖੋ ਕਿੰਨਾ ਸੁਲਝਿਆ ਖੂਬਸੂਰਤ ਜਵਾਬ ਦਿੱਤਾ ਸੀ ਵਿਦਿਆਰਥੀ ਨੇ। ਸ੍ਰੀ ਗੁਰੂ ਅਰਜਨ ਦੇਵ ਜੀ ਵਚਨ ਕਰਦੇ ਹਨ, ਜਿਨ ਜਨ ਆਪਣਾ ਪ੍ਰਭੂ ਪਛਾਤਾ, ਸੋ ਜਨ ਸਰਬ ਥੋਕ ਕਾ ਦਾਤਾ। ਜਿਸ ਨੇ ਆਪਣੇ ਅੰਦਰ ਸਥਿਤ ਪ੍ਰਭੂ ਨੂੰ ਪਛਾਣ ਲਿਆ, ਉਸਨੇ ਸਭ ਕੁਝ ਪ੍ਰਾਪਤ ਕਰ ਲਿਆ। ਕਿਉਂਕਿ ਪ੍ਰਭੂ ਤੇ ਖੁਸ਼ੀ ਦੋਨਾਂ ਦਾ ਨਿਵਾਸ ਸਥਾਨ ਸਾਡਾ ਹਿਰਦਾ ਹੈ।
ਸਾਰੀ ਉਮਰ ਮਿਰਗ ਨੂੰ ਇਹ ਪਤਾ ਨਹੀਂ ਚੱਲਦਾ, ਭਟਕਦਾ ਰਹਿੰਦਾ ਹੈ। ਉਸ ਦੇ ਅੰਦਰ ਹੀ ਨਾਭੀ ਚੋਂ ਕਸਤੂਰੀ ਦੀ ਸੁਗੰਧ ਆਉਂਦੀ ਹੈ।
ਇੱਕ ਭਿਖਾਰੀ ਜ਼ਿੰਦਗੀ ਭਰ ਮੰਗਦਾ ਰਿਹਾ, ਪੈਸੇ ਪੈਸੇ ਨੂੰ ਮੁਥਾਜ ਰਿਹਾ, ਭੁੱਖਾ ਰਿਹਾ। ਅੰਤਲੇ ਸਮੇਂ ਪਤਾ ਚੱਲਦਾ ਹੈ ਕਿ ਜਿਹੜੇ ਭਾਰੇ ਕਾਲੇ ਭਾਂਡੇ ਵਿੱਚ ਉਹ ਭੀਖ ਮੰਗਦਾ ਰਿਹਾ ਹੈ, ਉਹ ਸੋਨੇ ਦਾ ਸੀ। ਸੱਚਮੁੱਚ ਨਿਭਾਗੇ ਬਦਕਿਸਮਤ ਸਮਝ ਨਹੀਂ ਪਾਉਂਦੇ ਕਿ ਘਰ ਵਿੱਚ ਹੀ ਸਭ ਕੁਝ ਸੀ, ਬਸ ਭਟਕਦੇ ਰਹੇ। ਘਰ ਤਾਂ ਤੇਰੇ ਸਭ ਕੁਛ ਹੈ, ਜਿਸ ਦੇ ਸੋ ਪਾਵੇ। ਇੱਕ ਵਾਰੀ ਬ੍ਰਹਮਾ ਜੀ ਨੇ ਮਨੁੱਖ ਨਾਲ ਖੇਡ ਖੇਡਣਾ ਚਾਹਿਆ। ਉਹਨਾਂ ਨੇ ਖੁਸ਼ੀ ਨੂੰ ਕਿਧਰੇ ਛੁਪਾਉਣ ਦਾ ਫੈਸਲਾ ਕੀਤਾ ਤਾਂ ਕਿ ਮਨੁੱਖ ਖੁਸ਼ੀ ਨੂੰ ਸਹਿਜੇ ਹੀ ਪ੍ਰਾਪਤ ਨਾ ਕਰ ਸਕੇ। ਇਹ ਇਸ ਲਈ ਕਰਨਾ ਚਾਹਿਆ ਕਿਉਂਕਿ ਕਠਿਨਤਾ ਨਾਲ ਪ੍ਰਾਪਤ ਕੀਤੀ ਚੀਜ਼ ਦੀ ਕਦਰ ਹੁੰਦੀ ਹੈ। ਬ੍ਰਹਮਾ ਜੀ ਨੇ ਆਪਣੀ ਸਲਾਹਕਾਰ ਮੰਡਲੀ ਤੋਂ ਸਲਾਹ ਮੰਗੀ, ਕਿੱਥੇ ਖੁਸ਼ੀ ਨੂੰ ਲੁਕੋਇਆ ਜਾਏ? ਕਿਸੇ ਨੇ ਕਿਹਾ, ਜ਼ਮੀਨ ਵਿੱਚ ਡੂੰਘਾ ਦੱਬ ਦਿਓ। ਮਨੁੱਖ ਨੇ ਸਾਰੀ ਧਰਤੀ ਪੁੱਟ ਦਿੱਤੀ ਹੈ, ਸੋਨਾ, ਚਾਂਦੀ, ਲੋਹਾ, ਕੋਲਾ, ਮਿੱਟੀ, ਰੇਤ ਤੱਕ ਨਹੀਂ ਛੱਡੀ। ਮਨੁੱਖ ਆਰਾਮ ਨਾਲ ਲੱਭ ਲਏਗਾ, ਬ੍ਰਹਮਾ ਜੀ ਨੇ ਕਿਹਾ। ਪਾਣੀ ਵਿੱਚ ਸਮੁੰਦਰਾਂ ਦੀ ਗਹਿਰਾਈ ਵਿੱਚ ਲੁਕੋ ਦਿਓ। ਪਣਡੁੱਬੀਆਂ ਰਾਹੀਂ ਹਜ਼ਾਰਾਂ ਫੁੱਟ ਦੀ ਗਹਿਰਾਈ ਤੱਕ ਮਨੁੱਖ ਨੇ ਸਮੁੰਦਰ ਨੂੰ ਗਾਹ ਲਿਆ, ਕੀਮਤੀ ਮੋਤੀ ਤੱਕ ਨਹੀਂ ਛੱਡੇ। ਉਹ ਖੁਸ਼ੀ ਨੂੰ ਲੱਭ ਲੈਣਗੇ। ਘਣੇ ਜੰਗਲ ਵਿੱਚ ਲੁਕੋ ਦਿਓ। ਜੰਗਲ ਤਾਂ ਸਾਰੇ ਮਨੁੱਖ ਨੇ ਕੱਟ ਦਿੱਤੇ ਹਨ, ਨਾ ਦਰਖਤ ਰਹੇ ਹਨ, ਨਾ ਜੰਗਲਾਂ ਦਾ ਓਹਲਾ ਰਿਹਾ ਹੈ। ਉੱਚੇ ਉੱਚੇ ਬਰਫੀਲੇ ਪਹਾੜਾਂ ਤੇ ਲੁਕੋ ਦਿਓ। ਉੱਚੀਆਂ ਉੱਚੀਆਂ ਬਰਫੀਲੀਆਂ ਚੋਟੀਆਂ ਫਤਿਹ ਕਰਕੇ ਮਨੁੱਖ ਨੇ ਉੱਥੇ ਆਪਣੇ ਝੰਡੇ ਗੱਡ ਦਿੱਤੇ ਨੇ। ਕਈ ਵਿਚਾਰ ਆਏ, ਪਰ ਗੱਲ ਸਿਰੇ ਨਹੀਂ ਚੜ੍ਹੀ। ਕਾਫੀ ਸੋਚਣ ਵਿਚਾਰਨ ਤੋਂ ਬਾਅਦ ਬ੍ਰਹਮਾ ਜੀ ਨੇ ਇਹ ਫੈਸਲਾ ਲਿਆ ਕਿ ਖੁਸ਼ੀ ਨੂੰ ਮਨੁੱਖ ਦੇ ਅੰਦਰ ਹੀ ਛੁਪਾ ਦਿੱਤਾ ਜਾਵੇ। ਮਨੁੱਖ ਅੰਦਰ ਦੀ ਖੋਜ ਨਹੀਂ ਕਰਦਾ। ਗਲਤ ਰਸਤਿਆਂ ਤੇ ਚੱਲਣ ਵਾਲੇ ਅਪਰਾਧੀ, ਸਮਗਲਰ, ਗੈਂਗਸਟਰ, ਸੱਟੇਬਾਜ਼, ਕਿਡਨੈਪਰ, ਹਤਿਆਰੇ, ਇਹਨਾਂ ਤੋਂ ਕੋਈ ਪੁੱਛੇ ਕਿ ਕੀ ਇਹ ਸੁਖੀ ਹਨ? ਪੁਲਿਸ ਤੇ ਇਨਕਾਊਂਟਰ ਦੇ ਡਰ ਮਾਰੇ ਹਰ ਸਮੇਂ ਇਹ ਦੁਬਕੇ ਰਹਿੰਦੇ ਹਨ। ਚਾਹੇ ਕੋਈ ਡਾਕਟਰ ਹੈ, ਅਫਸਰ ਹੈ, ਮੁਲਾਜ਼ਮ ਹੈ, ਬਿਜ਼ਨਸਮੈਨ ਹੈ, ਜਿਨ੍ਹਾਂ ਕੋਲ ਦੋ ਨੰਬਰ ਦਾ ਹਰਾਮ ਦਾ, ਰਿਸ਼ਵਤ ਦਾ ਪੈਸਾ ਹੈ, ਪ੍ਰਾਪਰਟੀ ਹੈ, ਕੀ ਉਹ ਖੁਸ਼ ਹਨ? ਹਰ ਸਮੇਂ ਉਹਨਾਂ ਨੂੰ ਰੇਡ ਦਾ ਡਰ ਲੱਗਿਆ ਰਹਿੰਦਾ ਹੈ। ਟੌਪ ਦੇ actor, player, singer, dancer, model, anchor ਹਰ ਸਮੇਂ ਆਪਣੀ ਪੋਜੀਸ਼ਨ ਬਾਰੇ ਹੀ ਦੁਖੀ ਰਹਿੰਦੇ ਹਨ। ਕਿਧਰੇ ਪਛੜ ਨਾ ਜਾਈਏ, ਇਹੀ ਉਹਨਾਂ ਦੀ ਸੋਚ ਹੁੰਦੀ ਹੈ। ਨਸ਼ਾ ਕਾਰੋਬਾਰੀ ਕਾਰੋਬਾਰੀ ਜਾਂ ਨਸ਼ੇੜੀ ਨਸ਼ਾ ਕਰਕੇ ਕੀ ਇਹ ਸੁਖੀ ਰਹਿੰਦੇ ਹਨ? ਮੌਤ ਦੇ ਡਰਾਉਣੇ ਸੁਪਨੇ ਉਹਨਾਂ ਨੂੰ ਡਰਾਉਂਦੇ ਰਹਿੰਦੇ ਹਨ।
ਪ੍ਰਭੂ ਦੇ ਲੜ ਲੱਗ ਕੇ ਹੀ ਇਹ ਚਿੰਤਾ ਮੁਕਤ ਹੋ ਸਕਦੇ ਹਨ। ਚਿੰਤਤ ਹੀ ਦੀਸੇ ਸਭ ਕੋਏ, ਚੇਤਹਿ ਏਕ ਤਹੀ ਸੁਖ ਹੋਏ।
ਪੰਜਾਬ ਦੇ ਵਸਨੀਕੋ, ਖੁਸ਼ੀ ਸੋਨੇ ਚਾਂਦੀ ਦੇ ਢੇਰਾਂ 'ਚ ਨਹੀਂ, ਧਨ ਦੌਲਤ ਦੇ ਅੰਬਾਰਾਂ 'ਚ ਨਹੀਂ, ਜ਼ਮੀਨਾਂ ਜਾਇਦਾਦਾਂ 'ਚ ਨਹੀਂ, ਉੱਚੀਆਂ ਉੱਚੀਆਂ ਬਿਲਡਿੰਗਾਂ 'ਚ ਨਹੀਂ, ਉੱਚੇ ਉੱਚੇ ਅਹੁਦਿਆਂ 'ਚ ਨਹੀਂ, ਸੱਤਾ 'ਚ ਨਹੀਂ, ਤਾਕਤ 'ਚ ਨਹੀਂ, ਰਾਜੇ ਮਹਾਰਾਜਿਆਂ ਕੋਲ ਨਹੀਂ। ਇਹ ਸਾਡੀ ਨਿੱਜੀ ਪੂੰਜੀ ਹੈ, ਸਾਡੇ ਕੋਲ ਹੈ, ਕਿਸੇ ਤੋਂ ਖੋਹ ਨਹੀਂ ਸਕਦੇ, ਲੁੱਟ ਨਹੀਂ ਸਕਦੇ, ਚੁਰਾ ਨਹੀਂ ਸਕਦੇ, ਮੰਗ ਨਹੀਂ ਸਕਦੇ, ਧੋਖੇ ਨਾਲ ਨਹੀਂ ਲੈ ਸਕਦੇ। ਇਹ ਅਸੀਂ ਅੰਦਰੋਂ ਹੀ ਪ੍ਰਾਪਤ ਕਰਨੀ ਹੈ। ਭਗਤ ਕਬੀਰ ਜੀ ਕੇ ਆਖਦੇ ਹਨ, ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹ। We should search our own heart every day. ਸਾਨੂੰ ਹੋਰ ਬਖੇੜਿਆਂ ਵਿੱਚ ਨਹੀਂ ਪੈਣਾ ਚਾਹੀਦਾ। ਆਪਣੇ ਅੰਤਰਮਨ ਨੂੰ ਪੜ੍ਹੀਏ, ਸਮਝੀਏ, ਆਤਮ ਚਿੰਤਨ ਕਰੀਏ।